ਦੇਖੋ, ਇਹ ਗੱਲ ਹੈ ਕਿ ਮੈਂ ਵੀ ਦੇਖੀ ਹੈ ਵੀਡੀਓ, ਮੈਨੂੰ ਵੀ ਕਿਸੇ ਨੇ ਭੇਜੀ ਸੀਗੀ। ਨਾ ਤਾਂ ਮੈਂ ਇਹਨਾਂ ਬੰਦਿਆਂ ਨੂੰ ਜਾਣਦਾ ਵਾਂ, ਨਾ ਹੀ ਮੇਰੀ ਅੱਜ ਦਿਨ ਤੱਕ ਕਦੇ ਕਿਸੇ ਦੇ ਨਾਲ ਕੋਈ ਗੱਲਬਾਤ ਹੋਈ, ਨਾ ਹੀ ਇਹ ਮੇਰੀ ਸ਼ਕਲ ਦੇ ਵੀ ਵਾਕਫ ਨਹੀਂ ਹੋਣੇ। ਮੇਰਾ ਖਿਆਲ ਇਹਨਾਂ ਦੇ ਸਾਹਮਣੇ ਮੈਂ ਆ ਜਾਵਾਂ ਤੇ ਮੇਰੀ ਸ਼ਕਲ ਸ਼ਾਇਦ ਪਹਿਚਾਨ ਨਹੀਂ ਸਕਦੇ ਹੋਣੇ। ਬਾਈ ਨੇਮ ਤਾਂ ਸਾਰੀ ਪਬਲਿਕ ਜਾਣਦੀ ਹੈਗੀ ਹੈ ਵੀ ਸ਼ਾਮ ਲਾਲ ਗੱਖੜ ਕਿਹੜਾ ਆਈਜੀ ਰਿਟਾਇਰ ਹੋਇਆ, ਕਿਹੜਾ ਨਹੀਂ ਹੋਇਆ। ਨਾ ਕਦੇ ਫੋਨ 'ਚ ਗੱਲਬਾਤ ਇਹਨਾਂ ਦੇ ਨਾਲ ਹੋਈ ਕਿਸੇ ਬੰਦੇ ਦੇ ਨਾਲ, ਨਾ ਕੋਈ ਪੈਸਾ ਧੇਲਾ ਲਿਆ ਅੱਜ ਦਿਨ ਤੱਕ ਮੈਂ, ਤੇ ਨਾ ਹੀ ਇਹਨਾਂ ਇਹ ਪ੍ਰੂਫ ਲਿਆਣ ਮੇਰੇ ਅੱਗੇ ਜਿਹੜਾ ਵੀ ਹੈਗਾ। ਇਹ ਦਾਗ ਮੈਂ ਨਾ ਅੱਜ ਦਿਨ ਤੱਕ ਆਪਦੇ ਕੈਰੀਅਰ ਤੇ ਲੱਗਣ ਦਿੱਤਾ। ਇਸ ਦੀ ਖਾਤਰ ਸਚਾਈ ਤੇ ਇਮਾਨਦਾਰੀ ਮੇਰੀ ਜੋ ਹੈਗੀ ਹੈ, ਇਸ ਨੂੰ ਸਾਰਾ ਪੰਜਾਬ ਜਾਣਦਾ, ਸਾਰੀ ਪੰਜਾਬ ਪੁਲਿਸ ਦਾ ਬੱਚਾ ਬੱਚਾ ਜਾਣਦਾ ਹੈਗਾ, ਜਿਹੜਾ ਕਿ ਇਸ ਗੱਲ ਦੀ ਗਵਾਹੀ ਦੇਵੇਗਾ ਇਸ ਗੱਲ ਦੀ ਕਿ ਸ਼ਾਮ ਲਾਲ ਗੱਖੜ ਕਿਸ ਤਰ੍ਹਾਂ ਦਾ ਅਫਸਰ ਹੈਗਾ। ਔਰ ਇਸ ਸਚਾਈ ਤੇ ਇਮਾਨਦਾਰੀ ਦੀ ਖਾਤਰ ਬੜੇ ਬੜੇ ਮੇਰੇ ਪੰਗੇ ਪਏ ਆ, ਵੱਡੇ ਵੱਡੇ ਮੰਤਰੀਆਂ ਨਾਲ, ਮੁੱਖ ਮੰਤਰੀਆਂ ਨਾਲ, ਸੀਨੀਅਰ ਅਫਸਰਾਂ ਨਾਲ, ਲੇਕਿਨ ਸ਼ਾਮ ਲਾਲ ਗੱਖੜ ਨੇ ਅੱਜ ਦਿਨ ਤੱਕ ਗਲਤ ਕੰਮ ਨਹੀਂ ਕੀਤਾ। ਇਹੀ ਮੇਰੇ ਅੰਦਰ ਜੋਤੀ ਜਗਦੀ ਹੈ ਇਮਾਨਦਾਰੀ ਤੇ ਸੱਚਾਈ ਦੀ, ਜਿਹਦੇ ਕਰਕੇ ਮੈਂ ਗੱਜਦਾ ਵਾਂ। ਔਰ ਸੱਚਾਈ ਤੇ ਇਮਾਨਦਾਰੀ ਦੀ ਖਾਤਰ ਮੈਂ ਹਰ ਇੱਕ ਦੇ ਨਾਲ ਖੜਾ ਹੋ ਜਾਂਦਾ ਵਾਂ, ਭਾਵੇਂ ਗਰੀਬ ਹੈ, ਅਮੀਰ ਹੈ, ਰਿਕਸ਼ੇ ਵਾਲਾ, ਟਾਂਗੇ ਵਾਲਾ ਆ, ਮੈਂ ਉਹਦੀ ਖਾਤਰ ਖੜਾ ਹੋ ਜਾਣਾ, ਮੇਰਾ ਜਿੰਨਾ ਮਰਜ਼ੀ ਨੁਕਸਾਨ ਹੋਵੇ। ਔਰ ਇਹਦੀ ਖਾਤਰ ਮੈਂ ਨੁਕਸਾਨ ਵੀ ਬਹੁਤ ਝੱਲਿਆ, ਸਾਰੀ ਸਰਵਿਸ ਦੇ ਵਿੱਚ ਬਹੁਤ ਨੁਕਸਾਨ ਮੈਂ ਉਠਾਇਆ, ਲੇਕਿਨ ਮੈਂ ਕਿਸੇ ਦੇ ਨਾਲ ਧੱਕਾ ਨਹੀਂ ਹੋਣ ਦਿੱਤਾ, ਕਿਉਂਕਿ ਮੈਂ ਆਪਦੀ ਇਮਾਨਦਾਰੀ ਦੇ ਉੱਤੇ ਚੱਲਦਾ ਰਿਹਾ, ਸੱਚਾਈ ਦੇ ਉੱਤੇ ਚੱਲਦਾ ਰਿਹਾ, ਔਰ ਇਹੀ ਮੇਰੀ ਕਮਾਈ ਹੈ। ਇਹਨਾਂ ਬੰਦਿਆਂ ਨੂੰ ਮੈਂ ਅੱਜ ਦਿਨ ਤੱਕ ਨਹੀਂ ਜਾਣਦਾ, ਨਾ ਸ਼ਕਲ ਵੇਖੀ, ਨਾ ਵਾਕਫ, ਨਾ ਮਿਲੇ, ਨਾ ਗੱਲ ਕੋਈ ਬਾਤ ਨਹੀਂ, ਨਾ ਕੋਈ ਲਿਆ ਨਾ ਦਿੱਤਾ। ਜੇ ਪੈਸੇ ਲੈਣੇ ਹੁੰਦੇ ਤਾਂ ਮੈਂ ਫਿਰੋਜ਼ਪੁਰ ਖਰੀਦ ਲੈਂਦਾ, ਫਿਰੋਜ਼ਪੁਰ ਖਰੀਦ ਲੈਂਦਾ ਮੈਂ। ਇਹਨਾਂ ਦੇ 5-7 ਲੱਖ ਦੇ ਬਦਲੇ ਮੈਂ, ਇਹਨਾਂ ਨੇ ਤਾਂ ਇੱਕ ਕਲੰਕ ਲਾਇਆ ਮੇਰੇ ਉੱਤੇ ਜਿਹੜਾ, ਔਰ ਮੈਂ ਇਹਨਾਂ ਨੂੰ ਸਪੇਅਰ ਨਹੀਂ ਕਰੂੰਗਾ, ਮੈਂ ਛੱਡੂੰਗਾ ਨਹੀਂ ਇਹਨਾਂ ਨੂੰ। ਇਹਨਾਂ ਤੇ ਜੋ ਬਣਦਾ ਲੀਗਲ ਐਕਸ਼ਨ ਹੋਏਗਾ ਔਰ ਡਿਫੇਮੇਸ਼ਨ ਕੇਸ ਪਾਉਂਗਾ। ਡਿਫੇਮੇਸ਼ਨ ਦੇ ਵਿੱਚ ਜੋ ਇਹਨਾਂ ਨੇ ਮੇਰੇ ਤੇ ਦਾਗ ਲਾਇਆ, 5-7 ਕਰੋੜ ਤਾਂ ਕੀ, 5-7 ਕਰੋੜ ਤਾਂ ਇਹ ਦਾਗ ਮੇਰਾ ਧੋ ਹੀ ਨਹੀਂ ਸਕਦਾ। ਮੇਰੀ ਸੈਕਰੀਫਾਈਸ ਇਹੀ ਹੈ ਸਾਰੀ ਸਰਵਿਸ ਦੇ ਵਿੱਚ ਕਿ ਮੈਂ ਸੱਚਾਈ ਤੇ ਇਮਾਨਦਾਰੀ ਨਾਲ ਕੰਮ ਕੀਤਾ, ਪੈਸਾ ਨਹੀਂ ਕਿਤੋਂ ਲਿਆ। ਇਹੀ ਮੇਰੀ ਕੁਰਬਾਨੀ ਹੈ। ਇਹਦੀ ਖਾਤਰ ਮੈਂ ਸਫਰ ਵੀ ਬਹੁਤ ਕੀਤਾ ਔਰ ਮੇਰੇ ਬੱਚਿਆਂ ਨੇ ਵੀ ਬਹੁਤ ਸਫਰ ਕੀਤਾ।
ਡਾਕਟਰ ਸਾਹਿਬ, ਜਿਵੇਂ ਕਹਿ ਰਹੇ ਨੇ ਵੀ ਤੁਹਾਡੀਆਂ ਗੱਡੀਆਂ ਉੱਥੇ ਗਲ ਸੜ ਰਹੀਆਂ ਨੇ, ਵੀ ਕਿੰਨੇ ਘਰ ਦੇ ਵਿੱਚ?
ਗੱਡੀਆਂ ਦੀ ਗੱਲ ਸੁਣ ਲਓ ਜੀ, ਜਿਹੜੀਆਂ ਗੱਡੀਆਂ ਨੇ ਇਸ ਵੇਲੇ ਮੇਰੇ ਕੋਲੇ ਫਿਰੋਜ਼ਪੁਰ ਦੇ ਵਿੱਚ ਘਰ ਦੇ ਵਿੱਚ ਖੜੀਆਂ ਨੇ, ਜਿਨ੍ਹਾਂ ਦੀ ਇਹ ਗੱਲ ਕਰ ਰਹੇ ਨੇ, ਤਿੰਨ ਗੱਡੀਆਂ ਉੱਥੇ ਖੜੀਆਂ ਨੇ। ਨੰਬਰ 1 ਐਂਡੈਵਰ ਗੱਡੀ ਖੜੀ ਹੈ, ਕਾਲੇ ਰੰਗ ਦੀ ਹੈ, ਘੱਟ ਤੋਂ ਘੱਟ ਉਹ 15-20 ਸਾਲ ਪੁਰਾਣੀ ਗੱਡੀ ਹੈ, ਜਿਹੜੀ ਕਿ ਚੱਲਣ ਦੇ ਕਾਬਲ ਨਹੀਂ ਹੈਗੀ, ਔਰ ਉਹਦੇ ਉੱਤੇ ਅੱਜ ਵੀ ਬੈਂਕ ਦਾ ਲੋਨ ਹੈ, ਜਿਹਦੇ ਤੋਂ ਮੈਂ ਡਿਫਾਲਟਰ ਹੋਏ ਹੋਏ ਹਾਂ ਅਸੀਂ। ਦੂਜੀ ਗੱਡੀ ਲੈਂਸਰ ਖੜੀ ਹੈ ਉੱਥੇ, ਲੈਂਸਰ ਵੀ ਘੱਟ ਤੋਂ ਘੱਟ 20 ਸਾਲ ਪੁਰਾਣੀ ਹੈ, ਉਹ ਵੀ ਕੰਡਮ ਹੋਈ ਖੜੀ, ਚੱਲਣ ਦੇ ਕਾਬਲ ਨਹੀਂ ਹੈਗੀ। ਜੋ ਅੱਜ ਵੇਚੀ ਹੈ ਵੀ ਤਾਂ ਮੇਰਾ ਕਿ 25 30 ਹਜ਼ਾਰ 40 ਹਜ਼ਾਰ ਦੀ ਕਬਾੜ ਦੇ ਭਾਅ ਵਿਕੇਗੀ, ਤੇ ਮੈਂ ਕਿਹਾ ਯਾਰ ਰਹਿਣ ਦਿਓ, ਕੋਈ ਨਹੀਂ, ਇਹਨੂੰ ਠੀਕ ਠੂਕ ਕਰਾ ਲਾਂਗੇ। ਤੀਜੀ ਇੱਕ ਉੱਥੇ ਜੀਪ ਖੜੀ ਹੈ, ਐਨੀ ਜੀਪ ਹੈ, ਉਹ ਪਠਾਨਕੋਟੋਂ ਲਈ ਸੀਗੀ, 15 16 ਸਾਲ ਹੋ ਗਏ ਨੇ, ਆਰਮੀ ਵਾਲਿਆਂ ਦੇ ਕੋਲੋਂ ਡਿਸਪੋਜ਼ਲ ਕੋਟੇ ਦੇ ਵਿੱਚ 23,000 ਰੁਪਏ ਦੀ। ਇਹ ਤਿੰਨ ਗੱਡੀਆਂ ਉੱਥੇ ਖੜੀਆਂ ਜਿਨ੍ਹਾਂ ਦੀ ਗੱਲ ਕਰਦੇ ਨੇ, ਲੱਖਾਂ ਦੀਆਂ ਤੇ ਕਰੋੜਾਂ ਦੀਆਂ ਗੱਡੀਆਂ ਖੜੀਆਂ ਨੇ ਉੱਥੇ। ਜਾ ਕੇ ਜਿਹੜਾ ਮਰਜ਼ੀ ਜਾ ਕੇ ਉੱਥੇ ਵੈਰੀਫਾਈ ਕਰ ਲਓ ਵੀ ਇਹ ਤਿੰਨ ਗੱਡੀਆਂ ਖੜੀਆਂ ਔਰ ਤਿੰਨੇ ਗੱਡੀਆਂ ਆਫ ਰੋਡ ਨੇ ਗੱਡੀਆਂ।
ਸਰ, ਇੱਕ ਦੋਸ਼ ਲੱਗ ਰਿਹਾ, ਕਹਿੰਦੇ ਕਰੋੜਾਂ ਦੀ ਪ੍ਰਾਪਰਟੀ ਬਣਾ ਲਈ। ਕੀ ਮਤਲਬ, ਉਹ ਪ੍ਰਾਪਰਟੀ ਤੁਸੀਂ ਬਣਾਈ ਹੈ ਆਪਣੀ ਡਿਊਟੀ ਤੇ?
ਦੇਖੋ, ਗੱਲ ਇਹ ਹੈਗੀ ਹੈ, ਜਿਹੜੀ ਕੋਠੀ ਦੇ ਵਿੱਚ ਮੈਂ ਰਹਿ ਰਿਹਾ ਵਾਂ, ਜਿਹਦੇ ਅੱਗੇ ਖੜੋ ਕੇ ਵੀਡੀਓ ਸਾਹਿਬ ਬਹਾਦਰ ਬਣਾਉਂਦੇ ਪਏ ਨੇ, ਇਹ ਜਾਇਦਾਦ ਜਿਹੜੀ ਹੈ, ਇੱਥੇ ਸਾਡੀ ਪਹਿਲਾਂ ਆਈਸ ਫੈਕਟਰੀ ਹੁੰਦੀ ਸੀਗੀ ਸਾਂਝੀ। ਇਹ ਸਾਡੇ ਫਾਦਰ ਦੇ ਟਾਈਮ ਦੀ ਖਰੀਦੀ ਹੋਈ ਜਗ੍ਹਾ, ਘੱਟ ਤੋਂ ਘੱਟ 40 50 ਸਾਲ ਹੋ ਗਏ ਇਸ ਨੂੰ, ਇਸ ਜਗ੍ਹਾ ਖਰੀਦੀ ਨੂੰ। ਔਰ ਨੌਕਰੀ ਲੱਗਣ ਤੋਂ ਪਹਿਲਾਂ ਦੀ ਗੱਲ ਹੈ, ਨੌਕਰੀ ਦਾ ਮਤਲਬ 50 ਕੁ ਸਾਲ ਹੋ ਗਏ ਹੋਣੇ ਆ। ਔਰ ਇਹ ਸਾਡਾ ਮੁਸ਼ਤਰਕਾ ਖਾਤਾ, ਸਾਰੀ ਸਾਂਝੀ ਜਾਇਦਾਦ ਹੈ ਸਾਡੇ ਸਾਰੇ ਭਰਾਵਾਂ ਦੀ। ਇਹ ਕਹਿੰਦਾ ਕਰੋੜਾਂ ਦੀ ਪ੍ਰਾਪਰਟੀ ਬਣਾ ਲਈ, ਸਾਡੇ ਤਾਂ 5-6 ਸ਼ੈਲਰ ਸੀਗੇ ਉੱਥੇ, ਮੇਰੀ ਨੌਕਰੀ ਲੱਗਣ ਤੋਂ ਪਹਿਲਾਂ ਵੀ ਸ਼ੈਲਰ ਸੀਗੇ। ਇਹ ਘਰ ਜਿਹੜਾ ਜਿੱਥੇ ਮੈਂ ਰਹਿ ਰਿਹਾ, ਸਾਂਝੀ ਸਾਡੇ ਛੀਆਂ ਭਰਾਵਾਂ ਦੀ। ਹਜੇ ਅਸੀਂ ਵੰਡ ਕਰਨੀ ਹੈਗੀ, ਜਿਹਦੀ ਇਹ ਗੱਲ ਕਰਦੇ ਪਏ ਨੇ ਕਰੋੜਾਂ ਦੀ ਪ੍ਰਾਪਰਟੀ ਬਣਾ ਲਈ। ਜੇ ਮੈਂ ਪ੍ਰਾਪਰਟੀ ਬਣਾਉਣੀ ਹੁੰਦੀ ਤਾਂ ਮੈਂ ਸਾਰਾ ਫਿਰੋਜ਼ਪੁਰ ਖਰੀਦ ਲੈਂਦਾ, ਲੇਕਿਨ ਅੱਜ ਮੇਰੇ ਤੇ ਕੋਈ ਬੰਦਾ ਦਾਗ ਨਹੀਂ ਕਰ ਸਕਦਾ। ਤੇ ਫਿਰੋਜ਼ਪੁਰ ਵਾਲੇ ਹੀ ਇਸ ਗੱਲ ਦਾ ਜਵਾਬ ਦੇਣਗੇ, ਪੰਜਾਬ ਵਾਲੇ ਇਸ ਗੱਲ ਦਾ ਜਵਾਬ ਦੇਣਗੇ ਕਿ ਸ਼ਾਮ ਲਾਲ ਗੱਖੜ ਕਿਸ ਤਰ੍ਹਾਂ ਦਾ ਅਫਸਰ ਸੀਗਾ, ਕਿਸ ਤਰ੍ਹਾਂ ਉਹਦੀ ਲਾਈਫ ਰਹੀ ਹੈਗੀ ਹੈ।
ਸਰ, ਦੇਖੋ, ਇੱਕ ਗੱਲ ਹੋਰ ਉਹਨਾਂ ਨੇ ਕਹੀ ਆ ਕਿ ਰਹਿੰਦੇ ਆ ਮੋਹਾਲੀ ਰਹਿੰਦੇ, ਜਲੰਧਰ, ਪਟਿਆਲਾ, ਲੁਧਿਆਣਾ ਇਹ।
ਮੇਰਾ ਘਰ ਹੈ, ਬੰਦੇ ਉੱਥੇ ਮੇਰੇ ਰਹਿੰਦੇ ਨੇ, ਗਨਮੈਨ ਵੀ ਮੇਰਾ ਉੱਥੇ ਰਹਿੰਦਾ ਸੀਗਾ, ਹੁਣ ਇਲੈਕਸ਼ਨ ਕਰਕੇ ਗਿਆ ਸੀਗਾ। ਮੈਂ ਵੀ ਉੱਥੇ ਆਂਦਾ ਜਾਂਦਾ ਰਹਿਣਾ ਵਾਂ। ਮੇਰੀ ਮਰਜ਼ੀ ਹੈ, ਮੈਂ ਜਦੋਂ ਮਰਜ਼ੀ ਘਰੇ ਆਵਾਂ, ਮੇਰਾ ਘਰ ਹੈ, ਜਦੋਂ ਮਰਜ਼ੀ ਜਾਵਾਂ, ਕੋਈ ਕੰਮਕਾਰ ਆਣਾ ਜਾਣਾ ਪੈਂਦਾ। ਮੇਰੀ ਅਜੇ ਪੈਨਸ਼ਨ ਨਹੀਂ ਮਿਲ ਰਹੀ। ਪੈਨਸ਼ਨ ਆ ਮੇਰੀ ਹੁਣ 2-3 ਸਾਲ ਹੋਏ ਨੇ ਲਾਈ, ਕੋਰਟ ਨੇ ਲਾਈ ਹੈ, ਪੈਸੇ ਮੇਰੇ ਰੋਕੇ ਗਏ ਨੇ, ਕਰੋੜ ਰੁਪਈਆ ਰੋਕਿਆ ਗਿਆ ਸੀਗਾ। ਕੀ ਗੱਲ, ਮੈਂ ਪੈਰਵਾਈਆਂ ਨਹੀਂ ਕਰਨੀਆਂ ਉਹਦੀਆਂ? ਆਣਾ ਜਾਣਾ ਨਹੀਂ ਹੈਗਾ ਕਿਤੇ ਅੰਦਰ ਬਾਹਰ? ਮੈਂ ਉੱਥੇ ਜੰਮ ਕੇ ਬੈਠੇ ਰਹਿਣਾ ਹੈਗਾ? ਸਾਰੇ ਲੋਕਾਂ ਦੇ ਮੈਂ ਕੰਮ ਕਰਦਾ, ਅੱਜ ਵੀ ਮੈਨੂੰ 50-50 ਰੋਜ਼ ਦੇ ਟੈਲੀਫੋਨ ਲੋਕਾਂ ਦੇ ਆਉਂਦੇ ਨੇ, ਹਰ ਇੱਕ ਦਾ ਮੈਂ ਟੈਲੀਫੋਨ ਚੱਕਦਾ, ਮੈਂ ਕੰਮਕਾਰ ਕਰਦਾ ਵਾਂ। ਇਹਦਾ ਮੈਨੂੰ ਪਹਿਲੇ ਰਾਤੀ ਇੱਕ ਟੈਲੀਫੋਨ ਆਇਆ, ਚੱਕ ਲਿਆ ਮੈਂ। ਮੈਂ ਕਿਹਾ ਜੀ ਦੱਸੋ। ਮੈਂ ਜੀ ਉਹ ਬੋਲਦਾ, ਕੀ ਨਾਂ ਲਿਆ, ਅਵਤਾਰ ਸਿੰਘ ਮਹਿਮਾ। ਮੈਂ ਕਿਹਾ ਹਾਂਜੀ ਦੱਸੋ। ਸਰ, ਤੁਹਾਨੂੰ ਅਸੀਂ ਮਿਲਣਾ ਸੀਗਾ। ਮੈਂ ਕਿਹਾ ਮੈਂ 5-4 ਦਿਨ ਤੱਕ ਆਉਂਗਾ, ਆ ਜਾਓ ਮਿਲ ਲਿਓ ਮੈਨੂੰ। ਕਹਿੰਦਾ ਠੀਕ ਹੈ ਸਰ। ਮੈਂ ਕਿਹਾ ਆ ਜਾਓ, ਕੋਈ ਗੱਲ। ਪਹਿਲੀ ਵਾਰੀ ਮੈਨੂੰ ਇਹ ਫੋਨ ਆਇਆ। ਜੇ ਤੇਰਾ ਕੱਲ ਤੈਨੂੰ ਨੰਬਰ ਕਿੱਥੋਂ ਮਿਲ ਗਿਆ? ਤੂੰ ਕਹਿੰਦਾ ਕਿ ਮਿਲਦੇ ਨਹੀਂ ਕਿਤੇ, ਟਰੇਸ ਕਰੋ, ਇਹ ਹੈ ਉਹ। ਤੇਰੇ ਕੋਲੇ ਨੰਬਰ ਕੱਲ ਆ ਗਿਆ ਤੇ ਤੇਰਾ ਫੋਨ ਚੱਕਿਆ ਕਿ ਨਹੀਂ ਚੱਕਿਆ? ਪਹਿਲੀ ਵਾਰੀ ਅਨਨੋਨ ਸਮਝ ਕੇ ਨਾਲੇ ਚੱਕਿਆ। ਸਾਰੀ ਪਬਲਿਕ ਦੇ ਮੈਂ ਫੋਨ ਚੱਕਦਾ ਵਾਂ, ਹਰ ਇੱਕ ਦੀ ਗੱਲ ਕਰਦਾ ਵਾਂ।
ਸਰ, ਫੋਨ ਚੱਕਣ ਤੋਂ ਬਾਵਜੂਦ ਇਹਨੇ ਫਿਰ ਇੱਕ ਵੀਡੀਓ ਵੀ ਸ਼ੋਸ਼ਲ ਮੀਡੀਆ ਤੇ ਚਾੜ ਦਿੱਤੀ।
ਫਿਰ ਤਾਂ ਇਹਦਾ ਦਿਮਾਗ ਤੇ ਦਾਦ ਦੇਣੀ ਚਾਹੀਦੀ ਹੈ।
ਹਾਂਜੀ।
ਮੇਰੇ ਨਾਲ ਗੱਲ ਕਰ ਜਾਂ ਮੇਰੇ ਨਾਲ ਰਾਤ ਹੀ ਟੈਲੀਫੋਨ ਦੇ ਵਿੱਚ ਗੱਲ ਕਰ, ਮੈਨੂੰ ਪ੍ਰੂਫ ਤਾਂ ਦਿਓ ਕਿ ਮੈਂ ਤੁਹਾਡੀ ਸ਼ਕਲ ਵੇਖੀ ਕਿਸੇ ਬੰਦੇ ਦੀ, ਕੋਈ ਬੰਦਾ ਮੈਨੂੰ ਮਿਲਿਆ, ਕੋਈ ਤੁਹਾਡੇ ਨਾਲ ਟੈਲੀਫੋਨ 'ਚ ਕਦੇ ਕਦਾਏ ਗੱਲਬਾਤ ਹੋਈ। ਤੂੰ ਭਰਤੀ ਦੇ ਪੈਸੇ ਲੈਣਾ ਪਿਆ, ਪੈਸੇ ਮੈਂ ਕਮਾਉਣੇ ਹੁੰਦੇ ਤਾਂ 5-7 ਲੱਖ ਲੈਣਾ ਸੀਗਾ, ਮੈਨੂੰ ਕਰੋੜਾਂ ਰੁਪਈਏ ਲੋਕ ਆਫਰ ਕਰਦੇ, ਅੱਜ ਵੀ ਕਰਦੇ ਨੇ। ਲੇਕਿਨ ਮੈਂ ਆਪਦੇ ਕੈਰੀਅਰ ਤੇ ਦਾਗ ਨਹੀਂ ਲੱਗਣ ਦਿੱਤਾ।
12 ਸਾਲ ਪੁਰਾਣੀ ਗੱਲ ਅੱਜ ਹੀ ਕਿਉਂ ਉੱਠਦੀ ਆ?
ਇਹ ਤਾਂ ਇਹਨਾਂ ਨੂੰ ਪੁੱਛੋ। ਦੇਖੋ, ਸਾਰੀ ਸਰਵਿਸ ਦੇ ਦੌਰਾਨ ਬੜੇ ਬੜੇ ਵੱਡੀਆਂ ਤਫਤੀਸ਼ਾਂ ਤੇ ਇਨਕੁਆਰੀਆਂ ਕੀਤੀਆਂ ਨੇ, ਬੜੇ ਬੜੇ ਵੱਡੇ ਚੈਲੰਜਸ ਆਏ ਨੇ ਔਰ ਮੈਂ ਸਫਰ ਵੀ ਕੀਤਾ। ਸਫਰ ਕੀਤਾ ਸੱਚਾਈ ਤੇ ਇਮਾਨਦਾਰੀ ਦੀ ਖਾਤਰ। ਹੋ ਸਕਦਾ ਕੋਈ ਇਹਨਾਂ ਦੀਆਂ ਕੋਈ ਇਨਵੈਸਟੀਗੇਸ਼ਨਾਂ ਹੋਣ, ਕੋਈ ਪੰਗੇ ਪੁੰਗੇ ਪਏ ਹੋਣ, ਤੇ ਉਹਦਾ ਬਦਲਾ ਲੈਣ ਦੀ ਖਾਤਰ ਕੋਈ ਡਰਾਮੇਬਾਜ਼ੀ ਦੀ ਇਹ ਗੱਲ ਕਰਦੇ ਹੋਣ ਵੀ ਇਹਦੇ ਕੈਰੀਅਰ ਤੇ ਦਾਗ ਲਾਓ, ਇਹਦੀ ਰੈਪੂਟੇਸ਼ਨ ਖਰਾਬ ਕਰੋ। ਲੇਕਿਨ ਜਨਤਾ ਗਵਾਹੀ ਦੇਗੀ ਸ਼ਾਮ ਲਾਲ ਗੱਖੜ ਕਿਸ ਤਰ੍ਹਾਂ ਦਾ ਅਫਸਰ ਹੈ। ਇਹ ਕੀ 2, 4, 5 ਲੱਖ ਦੀ ਗੱਲ ਕਰਦੇ ਨੇ ਤੇ ਕਰੋੜਾਂ ਰੁਪਈਏ ਚੱਕ ਚੱਕ ਕੇ ਮੇਰੇ ਮਗਰ ਤੁਰੇ ਫਿਰਦੇ ਨੇ। ਮੈਂ ਇੱਕ ਗੱਲ ਕਰਦਾ ਵਾਂ ਤੁਹਾਡੇ ਅੱਗੇ, ਫਿਰੋਜ਼ਪੁਰ ਦੀ ਗੱਲ ਹੀ ਮੈਂ ਸੁਣਾਉਣਾ ਵਾਂ, ਜਾ ਕੇ ਵੈਰੀਫਾਈ ਕਰ ਲਿਓ ਤੁਸੀਂ। ਮੇਰੇ ਕੋਲ ਇੱਕ ਬੰਦਾ ਆਇਆ ਫਿਰੋਜ਼ਪੁਰ ਦਾ, ਪਹਿਲਾਂ ਵੀ ਆਂਦਾ ਸੀਗਾ। ਮੈਨੂੰ ਕਹਿੰਦਾ, ਸਰ, ਐਸਐਸਪੀ ਤੁਹਾਡਾ ਵਾਕਫ ਲੱਗਾ ਫਿਰੋਜ਼ਪੁਰ 'ਚ, ਮੈਂ ਨਾਂ ਨਹੀਂ ਲਵਾਂਗਾ, ਚਲੋ ਤੁਹਾਡਾ ਚੇਲਾ ਲੱਗਾ, ਇੱਕ ਕੰਮ ਹੈਗਾ ਕਿਸੇ ਦਾ, ਤੁਸੀਂ ਇੱਕ ਫੋਨ ਕਰ ਦਿਓ, ਕੰਮ ਹੋਵੇ ਜਾਂ ਨਾ ਹੋਵੇ, ਉਹ ਕਹਿੰਦੇ ਤੁਸੀਂ ਇੱਕ ਫੋਨ ਕਰ ਦਿਓ। 2.5 ਕਰੋੜ ਰੁਪਈਆ ਮੈਨੂੰ ਕਹਿੰਦਾ ਘਰੇ ਫੜਾ ਕੇ ਨਾ, ਮੈਂ ਤੁਹਾਨੂੰ ਹੁਣੇ ਫੜਾ ਦਿੰਦਾ। ਪਰ ਗੱਲ ਸੁਣ ਲੈ, ਤੈਨੂੰ ਪਤਾ ਮੈਂ ਨੌਕਰੀ ਕਿਵੇਂ ਕੀਤੀ ਹੈ, ਨਾ ਇਹ ਦਾਗ ਲੱਗਣ ਦਿੱਤਾ, ਨਾ ਮੈਂ ਲੱਗਣ ਦੇਣਾ, ਸਮਝ ਗਿਆ? ਅੱਜ ਤੋਂ ਬਾਅਦ ਮੇਰੀ ਕੋਠੀ ਦੇ ਵਿੱਚ ਨਾ ਵੜੀਂ। ਰੂਟੀਨ ਦੇ ਵਿੱਚ ਕੋਈ ਵੀ ਆਵੇ ਮੇਰੇ ਕੋਲੇ, ਗਰੀਬ ਆਵੇ, ਅਮੀਰ ਆਵੇ, ਰਿਕਸ਼ੇ ਵਾਲਾ ਆਵੇ, ਟਾਂਗੇ ਵਾਲਾ ਆਵੇ, ਮੈਂ ਕੰਮ ਤੋਂ ਕਿਸੇ ਨੂੰ ਨਹੀਂ ਮੋੜਦਾ। ਮੈਂ ਫੋਨ ਹਰ ਵੇਲੇ ਕਰਦਾ। ਜੇ ਤੂੰ ਰੂਟੀਨ 'ਚ ਮੇਰੇ ਅੱਗੇ ਪੈਸੇ ਤੇ ਗੱਲ ਨਾ ਨਾ ਕਰਦਾ ਤੇ ਮੈਂ ਫੋਨ ਕਰ ਦੇਣਾ ਸੀ। ਹੁਣ ਤੂੰ ਮੇਰੇ ਅੱਗੇ 2.5 ਕਰੋੜ ਦੀ ਗੱਲ ਕਰਦੀ, ਹੁਣ ਮੈਂ ਫੋਨ ਨਹੀਂ ਕਰਨਾ। ਮੈਂ ਫੋਨ ਨਹੀਂ ਕੀਤਾ, ਲਾਈਟ ਮੱਥੇ ਲੱਗਦੀ, ਮੈਂ ਝੂਠ ਨਹੀਂ ਬੋਲਦਾ ਪਿਆ, ਨਹੀਂ ਫੋਨ ਕੀਤਾ।
ਗਾਖੜ ਸਾਹਿਬ, ਇਸ ਏਜ ਵਿੱਚ ਸੀਨੀਅਰ ਸਿਟੀਜ਼ਨ ਤੁਸੀਂ ਰਿਟਾਇਰ ਹੋ ਚੁੱਕੇ ਹੋ, ਕਿ ਜਿਵੇਂ ਇਦਾਂ ਦੇ ਦੋਸ਼ ਲੱਗਣ ਤਾਂ ਤੁਹਾਨੂੰ ਕੋਈ ਮਾਨਸਿਕ ਤੌਰ ਤੇ ਪਰੇਸ਼ਾਨੀ ਵੀ ਹੋਈ ਹੈ ਕੋਈ ਇਸ ਤਰ੍ਹਾਂ ਦੀ?
ਦੇਖੋ, ਗੱਲ ਇੱਥੇ ਇਹ ਆਉਂਦੀ ਹੈ, ਜਿਸ ਬੰਦੇ ਨੇ ਇੱਜ਼ਤ ਕਮਾਈ ਹੋਵੇ, ਪੈਸਾ ਲਿਆ ਨਾ ਹੋਵੇ, ਗਲਤ ਕੰਮ ਨਾ ਕੀਤਾ ਹੋਵੇ, ਉਹ ਬੰਦੇ ਨੂੰ ਮਹਿਸੂਸ ਤਾਂ ਹੁੰਦਾ ਕਿ ਕਿਉਂ ਇਹਨੇ ਮੇਰੇ ਉੱਤੇ ਦਾਗ ਲਾਇਆ ਇਸ ਬੰਦੇ ਨੇ। ਨਾ ਮੈਂ ਜਾਣਾਂ ਨਾ ਬੁੱਝਾਂ ਇਹਨਾਂ ਨੂੰ, ਨਾ ਮੈਂ ਇਹਨਾਂ ਦੀ ਅੱਜ ਦਿਨ ਤੱਕ ਸ਼ਕਲਾਂ ਵੇਖੀਆਂ, ਨਾ ਮੈਨੂੰ ਕੋਈ ਮਿਲਿਆ, ਨਾ ਕਦੇ ਕੋਈ ਟੈਲੀਫੋਨ, ਨਾ ਗੱਲ ਨਾ ਬਾਤ। ਕੀ ਪ੍ਰੂਫ ਹੈ ਇਸ ਬੰਦਿਆਂ ਦੇ ਕੋਲੇ ਕਿ ਮੈਂ ਸ਼ਾਮ ਲਾਲ ਗੱਖੜ ਨੂੰ ਪੈਸੇ ਦਿੱਤੇ ਨੇ? ਇਹਨਾਂ ਨੇ ਕਦੇ ਸ਼ਾਮ ਲਾਲ ਗੱਖੜ ਦੀ ਸ਼ਕਲ ਵੇਖੀ ਹੈ? ਪਬਲਿਕ ਦੇ ਵਿੱਚ ਜਾਂਦਾ ਹੋਵਾਂ ਤਾਂ ਭਾਵੇਂ ਵੇਖ ਲਈ ਹੋਵੇ, ਤੁਰਿਆ ਜਾਂਦਾ ਹੋਵਾਂ ਤਾਂ ਮੈਨੂੰ ਪਹਿਚਾਣ ਨਹੀਂ ਸਕਣਗੇ ਇਹ। ਉਂਝ ਨਾਮ ਮੇਰਾ ਜ਼ਰੂਰ ਪਪੂਲਰ, ਸਾਰੇ ਪੰਜਾਬ ਦੇ ਵਿੱਚ ਪਪੂਲਰ ਹੈ।
ਪੋਲੀਟੀਕਲ ਵੈਂਡੇਟਾ ਵੀ ਤੁਸੀਂ ਮੰਨ ਸਕਦੇ ਹੋ ਕੋਈ, ਮਤਲਬ ਰਾਜਨੀਤਿਕ ਤੌਰ ਤੇ ਸਾਜ਼ਿਸ਼?
ਦੇਖੋ, ਹੋ ਸਕਦਾ, ਬੜੀਆਂ ਬੜੀਆਂ ਵੱਡੀਆਂ ਇਨਕੁਆਰੀਆਂ ਰਹੀਆਂ ਨੇ ਮੇਰੇ ਕੋਲੇ, ਮੁੱਖ ਮੰਤਰੀਆਂ ਦੀਆਂ ਇਨਕੁਆਰੀਆਂ ਵੀ ਰਹੀਆਂ ਨੇ, ਵੱਡੇ ਵੱਡੇ ਮੰਤਰੀਆਂ ਦੀਆਂ ਬਹੁਤ ਰਹੀਆਂ ਨੇ।
ਅਸੀਂ ਤੁਸੀਂ ਅਕਾਲੀ ਦਲ ਦੇ ਖਿਲਾਫ ਵੀ ਇਨਕੁਆਇਰੀਆਂ ਕੀਤੀਆਂ, ਕਾਂਗਰਸ ਸਰਕਾਰ ਦੇ ਵੀ ਖਿਲਾਫ ਇਨਕੁਆਇਰੀਆਂ ਕੀਤੀਆਂ, ਲੋਕਪਾਲ ਕੀਤੀ।
ਬੜੀਆਂ ਹੋਈਆਂ ਨੇ, ਬੜੀਆਂ ਹੋਈਆਂ ਨੇ। ਹੁਣ ਮੇਰੇ ਕੋਲ ਪਾਰਟੀਆਂ ਦੇ ਨਾਂ ਨਾ ਪੁੱਛੋ, ਮੰਤਰੀਆਂ ਦੇ, ਮੁੱਖ ਮੰਤਰੀਆਂ ਦੇ ਨਾਂ ਨਾ ਪੁੱਛੋ, ਇਹ ਆਪਾਂ ਬਾਅਦ ਚ ਗੱਲਾਂ ਕਰਾਂਗੇ ਕਿਸੇ ਵੇਲੇ। ਬਹੁਤ ਹੋਈਆਂ ਨੇ, ਵੱਡੀਆਂ ਹਾਈ ਫਾਈ ਇਨਕੁਆਰੀਆਂ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਮੈਂ ਅੱਜ ਦਿਨ ਤੱਕ ਕੀਤਾ ਔਰ ਮੈਨੂੰ ਇਸ ਗੱਲ ਦੀ ਸੈਟੀਸਫੈਕਸ਼ਨ ਹੈ ਕਿ ਸ਼ਾਮ ਲਾਲ ਗੱਖੜ ਨੇ ਆਪਦੇ ਅਸੂਲਾਂ ਦੇ ਨਾਲ ਕੰਪਰੋਮਾਈਜ਼ ਨਹੀਂ ਕੀਤਾ।
ਸਰ, ਤੁਸੀਂ ਦੱਸ ਰਹੇ ਸੀ ਕਿ ਅੱਜ ਇਹਨੂੰ ਕਾਲ ਕੀਤੀ ਹੈ, ਕਾਲ ਨਹੀਂ ਚੱਕ ਰਿਹਾ ਤੁਹਾਡਾ।
ਅੱਜ ਮੈਂ ਇਹਨੂੰ ਫਿਰ 10 12 ਫੋਨ ਕੀਤੇ, ਜਦੋਂ ਮੈਂ ਵੀਡੀਓ ਸਾਹਮਣੇ ਆਈ, ਫੋਨ ਨਹੀਂ ਚੱਕਦਾ ਪਿਆ। ਚੱਕ ਫੋਨ, ਉਹਨੇ ਮੈਨੂੰ ਜਵਾਬ ਦੇਣਾ ਇਸ ਗੱਲ ਦਾ ਤੂੰ।
ਹਾਂ।
ਜਵਾਬ ਦੇ ਮੈਨੂੰ, ਪ੍ਰੂਫ ਦੇ ਤੂੰ ਇਸ ਗੱਲ ਦਾ।
ਹੁਣ ਤੁਸੀਂ ਇਸ ਤੇ ਕੀ ਕਾਰਵਾਈ ਕਰੋਗੇ?
ਮੈਂ ਅਫਸਰਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਕਰਦਾ ਵਾਂ, ਫਿਰੋਜ਼ਪੁਰ ਵਾਲੀ ਨੂੰ ਵੀ, ਇਹਨਾਂ ਨੇ ਜੋ ਦਾਗ ਲਾਇਆ ਮੇਰੇ ਤੇ, ਇਹਦੀ ਇਨਕੁਆਇਰੀ ਕਰਕੇ ਜੋ ਬਣਦੀ ਲੀਗਲ ਐਕਸ਼ਨ ਇਹਦੇ ਤੇ ਕਰਨ। ਮੈਂ ਡਿਫੇਮੇਸ਼ਨ ਕੇਸ ਵੀ ਪਾਉਂਗਾ, ਮੈਂ ਬਖਸ਼ੂੰਗਾ ਨਹੀਂ, ਸਪੇਅਰ ਨਹੀਂ ਕਰੂੰਗਾ, ਕਿਉਂਕਿ ਮੈਂ ਇਹੀ ਮੇਰੀ ਕਮਾਈ ਹੈ ਸਾਰੀ ਸਰਵਿਸ ਦੀ, ਹੋਰ ਮੈਂ ਕੁਝ ਕਮਾਈ ਨਹੀਂ ਕੀਤੀ। ਜੇ ਉਸੇ ਦੇ ਉੱਤੇ ਮੇਰੀ ਤੇ ਦਾਗ ਲੱਗ ਜਾਵੇ, ਇਸੇ ਕਰਕੇ ਮੈਂ ਗੱਜਦਾ, ਇਹੀ ਮੇਰੇ ਅੰਦਰ ਜੋਤੀ ਜਗਦੀ ਪਈ ਹੈ। ਅੱਜ ਵੀ ਮੇਰੇ ਅੰਦਰ ਜੋਤੀ ਅੱਗ ਜਗਦੀ ਹੈ, ਕਿਹਦੀ? ਸਚਾਈ ਤੇ ਇਮਾਨਦਾਰੀ ਦੀ। ਮੈਂ ਬਖਸ਼ਾਂਗਾ ਨਹੀਂ ਕਿਸੇ ਨੂੰ ਵੀ ਨਹੀਂ, ਸਪੇਅਰ ਨਹੀਂ ਕਰਾਂਗਾ ਮੈਂ। ਮੈਂ ਕੋਈ ਕਾਣਾ ਨਹੀਂ ਕਿਸੇ ਦਾ ਵੀ ਹੈਗਾ।
ਬਹੁਤ ਸਤਿਕਾਰਯੋਗ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬ ਵਾਸੀਓ, ਅਸੀਂ ਇਸ ਵਕਤ ਖੜੇ ਹਾਂ ਫਿਰੋਜ਼ਪੁਰ ਦੇ ਸ਼ਹਿਰ ਦੇ ਵਿੱਚ। ਸਾਡੇ ਪਿੱਛੇ ਤੁਹਾਨੂੰ ਬੋਰਡ ਦਿਸ ਰਿਹਾ, ਇਹ ਸ਼ਾਮ ਲਾਲ ਜੀ ਗੱਖੜ ਉਹਨਾਂ ਦੇ ਘਰ ਦਾ ਬੋਰਡ ਆ। ਆਈਪੀਐਸ ਅਫਸਰ ਸੀਗੇ ਉਹ, ਸ਼ਾਇਦ ਆਈਜੀ ਬਣ ਕੇ ਰਿਟਾਇਰ ਹੋਏ ਨੇ। ਫਿਰੋਜ਼ਪੁਰ ਦੇ ਵਿੱਚ ਉਹ ਰਹਿੰਦੇ ਸੀ, ਉਹਨਾਂ ਦੀ ਜੱਦੀ ਰਿਹਾਇਸ਼ ਆ। ਇੱਥੇ ਅਸੀਂ ਤਾਂ ਆਏ ਆ, ਇਹ ਜਦੋਂ ਪੁਲਿਸ ਦੇ ਵਿੱਚ ਸੀ ਤੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਨਾਲ, ਨੌਜਵਾਨ ਮੁੰਡਿਆਂ ਨੂੰ ਪੁਲਿਸ ਦੇ ਵਿੱਚ ਭਰਤੀ ਕਰਾਉਣ ਲਈ ਪੈਸੇ ਲਏ ਸੀ। ਸਾਡਾ ਵੀ ਇੱਕ ਨੌਜਵਾਨ ਸੀ ਸੁਖਚੈਨ ਸਿੰਘ, ਉਹਦੇ ਕੋਲ ਇਹਨਾਂ ਨੇ ਸੰਨ 2012 ਦੇ ਵਿੱਚ ਪੈਸੇ ਲਏ ਸੀ 8 ਲੱਖ ਰੁਪਇਆ। ਤਾਂ ਇੱਥੋਂ ਇਹ ਚਲੇ ਗਏ, ਪੈਸੇ ਇਹਨਾਂ ਨੇ ਦਿੱਤੇ ਨਹੀਂ। ਔਰ ਸਾਡੇ ਜਿਹੜਾ ਪਰਿਵਾਰ ਸੀਗਾ, ਛੋਟੀ ਕਿਸਾਨੀ ਜੋ ਪਰਿਵਾਰ ਸੀ, ਉਹ ਵਾਰ-ਵਾਰ ਆਉਂਦੇ ਰਹੇ। ਤਾਂ ਇਹਨਾਂ ਦਾ ਜਿਹੜਾ ਭਾਈ ਆ ਅਸ਼ੋਕ ਕੁਮਾਰ, ਉਹ ਕਹਿੰਦਾ ਰਿਹਾ ਕਿ ਮੈਂ ਤੁਹਾਡਾ ਕੰਮ ਕਰਾ ਦੂੰਗਾ, ਅੱਜ ਕਰਾ ਦੂੰਗਾ, ਕੱਲ ਕਰਾ ਦੂੰਗਾ, ਪਰ ਅੱਜ ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਸੋ ਅੱਜ ਅਸੀਂ ਇਹਨਾਂ ਦੇ ਘਰ ਅੱਗੇ ਖੜੇ ਆ, ਘਰ ਦੇ ਵਿੱਚ ਕੋਈ ਨਹੀਂ ਆ। ਲੱਖਾਂ ਰੁਪਏ ਦੇ ਗੱਡੀਆਂ ਖੜੀਆਂ ਕਬਾੜ ਹੋ ਰਹੀਆਂ ਨੇ, ਉਹ ਸਾਂਭ ਕੇ ਇਹਨਾਂ ਨੇ ਰੱਖੀਆਂ, ਉਹ ਗਲ ਰਹੀਆਂ ਨੇ। ਕਰੋੜਾਂ ਰੁਪਏ ਦੀ ਇਹਨਾਂ ਦੀ ਪ੍ਰਾਪਰਟੀ ਆ, ਪਰ ਲੋਕਾਂ ਦੇ ਜਿਹੜੇ ਥੋੜੇ ਪੈਸੇ ਆ, ਜਿਹੜੇ ਧੋਖਾਧੜੀ ਕਰਕੇ ਲਏ ਹੋਏ ਆ ਵੀ ਤੁਹਾਨੂੰ ਪੁਲਿਸ ਦੇ ਵਿੱਚ ਭਰਤੀ ਕਰਾਵਾਂਗੇ, ਉਹ ਵਾਪਸ ਨਹੀਂ ਕਰ ਰਹੇ। ਸੋ ਇੱਕ ਤਾਂ ਸਾਡੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਕਿ ਨਾ ਤਾਂ ਉਹ ਸਾਡਾ ਫੋਨ ਚੁੱਕਦੇ ਨੇ, ਨਾ ਕੋਈ ਇਹਨਾਂ ਦਾ ਐਡਰੈਸ ਪਤਾ। ਆਹ ਕੋਠੀ ਖਾਲੀ ਪਈ ਆ, ਇੱਥੇ ਜੰਦਰਾ ਲੱਗਾ ਹੁੰਦਾ ਜਾਂ ਕੋਈ ਇੱਥੇ ਉਹਨਾਂ ਦਾ ਕੋਈ ਸਾਂਭ ਸੰਭਾਲ ਕਰਨ ਵਾਲਾ ਹੁੰਦਾ, ਤਾਂ ਫੋਨ ਚੁੱਕਦੇ ਨਹੀਂ। ਹੁਣ ਸਾਨੂੰ ਇਹ ਨਹੀਂ ਪਤਾ ਵੀ ਉਹ ਚੰਡੀਗੜ੍ਹ 'ਚ ਰਹਿ ਰਹੇ ਨੇ, ਮੋਹਾਲੀ 'ਚ ਰਹਿ ਰਹੇ ਨੇ, ਜਲੰਧਰ 'ਚ ਰਹਿ ਰਹੇ ਨੇ, ਪਟਿਆਲੇ 'ਚ ਰਹਿ ਰਹੇ ਨੇ, ਲੁਧਿਆਣੇ 'ਚ ਰਹਿ ਰਹੇ ਨੇ। ਇੱਕ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਵੀ ਫਿਰੋਜ਼ਪੁਰ ਤੋਂ ਸ਼ਾਮ ਲਾਲ ਗੱਖੜ ਆਈਪੀਐਸ ਰਿਟਾਇਰਡ ਡੀਆਈਜੀ ਪੰਜਾਬ, ਉਹਨਾਂ ਦਾ ਐਡਰੈਸ ਜਿਨ੍ਹਾਂ ਨੂੰ ਵੀ ਪਤਾ ਹੈ, ਉਹ ਸਾਨੂੰ ਕਿਰਪਾ ਕਰਕੇ ਜ਼ਰੂਰ ਦੱਸੋ, ਕਿਉਂਕਿ ਅਸੀਂ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਬੇਨਤੀ ਕਰ ਸਕੀਏ ਵੀ ਬੇਸ਼ੱਕ ਤੁਸੀਂ ਨੌਕਰੀ ਨਹੀਂ ਲਵਾਇਆ ਮੁੰਡਾ, ਉਸ ਪਰਿਵਾਰ ਨੂੰ ਤੁਸੀਂ ਝਾਂਸਾ ਦਿੱਤਾ ਸੀ ਵੀ ਨੌਕਰੀ ਲਵਾਵਾਂਗਾ, ਤਾਂ ਹੁਣ ਉਹਨਾਂ ਦੇ ਕਿਰਪਾ ਕਰਕੇ ਪੈਸੇ ਮੋੜ ਦਿਓ, ਕਿਉਂਕਿ 2012 ਦੇ ਵਿੱਚ ਤੁਸੀਂ ਪੈਸੇ ਲਏ ਸਨ ਤੇ ਅੱਜ 12 ਸਾਲ ਤੋਂ ਵੀ ਸਮਾਂ ਵੱਧ ਹੋ ਗਿਆ।
ਦੂਸਰਾ, ਸਾਡੀ ਬੇਨਤੀ ਫਿਰੋਜ਼ਪੁਰ ਦੇ ਪੁਲਿਸ ਪ੍ਰਸ਼ਾਸਨ ਨੂੰ ਹੈ, ਅਸੀਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂ, ਕੱਲ੍ਹ ਨੂੰ ਫੇਰ ਅਸੀਂ ਲਿਖਤੀ ਦਰਖਾਸਤ ਦਿਆਂਗੇ ਕਿ ਇਹਨਾਂ ਨਾਲ ਗੱਲ ਕਰਕੇ ਸਾਡੇ ਪੈਸੇ ਵਾਪਸ ਦਵਾਏ ਜਾਣ ਜਾਂ ਫਿਰ ਧੋਖਾਧੜੀ ਕਰਨ ਦਾ। ਔਰ ਉਹਦੇ ਵਿੱਚ ਸ਼ਾਮਲ ਜਿਹੜੇ ਅਸ਼ੋਕ ਕੁਮਾਰ ਨੇ, ਜਿਨ੍ਹਾਂ ਨੇ ਸਾਨੂੰ ਹੁਣ ਤੱਕ ਲਾਰੇ ਲਾ ਕੇ ਰੱਖਿਆ, ਉਹਨਾਂ ਦੇ ਭਾਈ ਸਾਹਿਬ ਨੇ, ਜਦ ਕਿ ਉਹਨਾਂ ਨੂੰ ਸਾਰਾ ਪਤਾ ਹੈ, ਅੱਜ ਉਹਨਾਂ ਨੇ ਕਹਿ ਤਾ ਵੀ ਮੇਰੇ ਨਹੀਂ ਵੱਸ ਭਾਈ, ਉਹਨੂੰ ਲੱਭ ਲਓ ਜਿੱਥੇ ਜਾ ਕੇ ਹੈਗਾ ਜਾਂ ਫੋਨ ਤੇ ਗੱਲ ਕਰ ਲਓ। ਸੋ ਇੱਕ ਬੇਨਤੀ ਆ ਕਿ ਕਿਰਪਾ ਕਰਕੇ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਵੀ ਜਾਂ ਤਾਂ ਪੈਸੇ ਦਵਾਏ ਜਾਣ, ਨਹੀਂ ਫਿਰ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ। ਕਾਨੂੰਨ ਜਿਹੜਾ ਇਹ ਕਹਿੰਦੇ ਨੇ ਵੀ ਸਾਰਿਆਂ ਵਾਸਤੇ ਬਰੋਬਰ ਹੈ, ਤਾਂ ਇੱਕ ਰਿਟਾਇਰਡ ਪੁਲਿਸ ਅਫਸਰ ਜਿਹਦੇ ਕੋਲ ਖੁਦ ਕੋਲ ਕਰੋੜਾਂ ਦੀ ਪ੍ਰਾਪਰਟੀ ਆ, ਉਹ ਲੋਕਾਂ ਦੇ ਨਾਲ ਠੱਗੀਆਂ ਮਾਰ ਕੇ, ਜਿਹਦੇ ਆਪਦੇ ਸੰਦ ਗਲ ਰਹੇ ਹੋਣ ਅੰਦਰ ਪਏ, ਉਹ ਨੌਜਵਾਨਾਂ ਦੇ ਪੈਸੇ ਜਿਹੜੇ ਲਏ ਹੋਏ ਨੇ ਨੌਕਰੀਆਂ ਲਵਾਉਣ ਦੇ ਨਾਂ ਤੇ, ਉਹ ਵਾਪਸ ਨਹੀਂ ਕਰ ਰਿਹਾ, ਨਾ ਫੋਨ ਚੱਕ ਰਿਹਾ, ਨਾ ਸਾਨੂੰ ਕੋਈ ਉਹਦਾ ਐਡਰੈਸ ਪਤਾ ਹੈ। ਸੋ ਇਸ ਕਰਕੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਭੇਜੋ ਤਾਂ ਕਿ ਸਾਨੂੰ ਐਡਰੈਸ ਪਤਾ ਲੱਗ ਸਕੇ। ਤੇ ਫਿਰੋਜ਼ਪੁਰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਅਸੀਂ ਕੱਲ੍ਹ ਨੂੰ ਲਿਖਤੀ ਵੀ ਤੁਹਾਨੂੰ ਦੇ ਦਿਆਂਗੇ। ਕਿਰਪਾ ਕਰਕੇ ਨੌਜਵਾਨ ਸੁਖਚੈਨ ਸਿੰਘ ਬਾਰੇਕੇ ਦੇ 8 ਲੱਖ ਰੁਪਏ ਜਿਹੜੇ ਇਹਨਾਂ ਤੋਂ ਬਣਦੇ ਸੀ, ਉਹ ਜ਼ਰੂਰ ਦਵਾਏ ਜਾਣ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।